ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਅਤੇ ਭਾਰਤ ਸਰਕਾਰ ਦੇ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਜੀ ਬਾਸਰਕੇ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ, ਕੁਝ ਖਾਸ ਮੁੱਦਿਆਂ ਤੇ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਸਰਕੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਬਾਸਰਕੇ ਸਾਹਿਬ, ਜੋ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਬਾਰੇ ਕੁਝ ਅਪਸ਼ਬਦ ਕਹੇ ਆ, ਉਹਨਾਂ ਬਾਰੇ ਕੁਝ ਦੱਸੋ ਸਾਨੂੰ।
ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਦੇ ਸਬੰਧ ਦੇ ਵਿੱਚ ਜੋ ਅਪਸ਼ਬਦ ਬੋਲੇ ਨੇ, ਉਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ। ਸਰਦਾਰ ਬੂਟਾ ਸਿੰਘ ਜਦੋਂ ਸਿਆਸਤ 'ਚ ਆਏ, ਉਦੋਂ ਤੋਂ ਰਾਜਾ ਵੜਿੰਗ ਜੀ ਅਜੇ ਦੁਨੀਆ ਤੇ ਹੀ ਨਹੀਂ ਆਏ ਸੀ। ਸਰਦਾਰ ਬੂਟਾ ਸਿੰਘ ਬਹੁਤ ਪੜ੍ਹੇ ਲਿਖੇ ਸੀ ਔਰ ਮੈਨੂੰ ਅੱਜ ਵੀ ਯਾਦ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਹੋਇਆ ਕਰਦੇ ਸੀ। ਤਾਂ ਮੈਨੂੰ ਪੰਥਕ ਲੀਡਰਾਂ ਨੇ ਇਹ ਗੱਲ ਦੱਸੀ ਕਿ ਸਰਦਾਰ ਬੂਟਾ ਸਿੰਘ ਨੌਜਵਾਨ ਸਾਡੇ ਕੋਲ ਆ ਕੇ ਸਮੁੰਦਰੀ ਹਾਲ ਦੇ ਬਾਹਰ ਤੇ ਪੁੱਛਦਾ ਏ ਕਿ ਮੈਂ ਸੰਤ ਫਤਿਹ ਸਿੰਘ ਜੀ ਨੂੰ ਮਿਲਣਾ ਏ, ਉਹ ਕਿੱਥੇ ਬੈਠਦੇ ਨੇ?
ਹਾਂਜੀ।
ਤਾਂ ਅਸੀਂ ਕਿਹਾ ਕਿ ਸੰਤਾਂ ਨਾਲ ਕੀ ਕੰਮ ਏ? ਤੇ ਉਹਨਾਂ ਨੇ, ਸਰਦਾਰ ਬੂਟਾ ਸਿੰਘ ਨੇ ਇੱਕ ਚਿੱਠੀ ਕੱਢ ਕੇ ਦਿਖਾਈ, ਜਿਹੜੀ ਕਿ ਚਿੱਠੀ ਸੰਤ ਫਤਿਹ ਸਿੰਘ ਦੇ ਮਾਮਾ ਜੀ ਨੇ ਲਿਖ ਕੇ ਦਿੱਤੀ ਸੀ।
ਹਾਂਜੀ।
ਸ਼੍ਰੋਮਣੀ ਕਮੇਟੀ ਦੇ ਵਿੱਚ ਨੌਕਰੀ ਵਾਸਤੇ। ਲੇਕਿਨ ਜਦੋਂ ਉਹਨਾਂ ਪੰਥਕ ਵਿਅਕਤੀਆਂ ਨੇ, ਪੰਥਕ ਲੀਡਰਾਂ ਨੇ ਮੈਨੂੰ ਇਹ ਗੱਲ ਦੱਸੀ ਕਿ ਜਦੋਂ ਚਿੱਠੀ ਪੜ੍ਹੀ ਤੇ ਨੌਜਵਾਨ ਸਰਦਾਰ ਬੂਟਾ ਸਿੰਘ ਐਮਏ ਪਾਸ ਸੀ।
ਤਾਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀ। ਹਾਂਜੀ। ਤੇ ਅਸੀਂ ਜਿਹੜੇ ਪੰਜ ਛੇ ਲੀਡਰ ਖੜੇ ਗੱਲਾਂ ਕਰ ਰਹੇ ਸੀ ਆਪਸੀ ਕਿ ਮਜ਼੍ਹਬੀ ਸਿੱਖਾਂ ਦਾ ਨੌਜਵਾਨ ਮੁੰਡਾ ਏ, ਪੜ੍ਹਿਆ ਲਿਖਿਆ ਏ, ਗੱਲਬਾਤ ਬੜੇ ਵਧੀਆ ਤਰੀਕੇ ਨਾਲ ਕਰ ਰਿਹਾ ਏ, ਤੇ ਇਹਨੂੰ ਕਿਉਂ ਨਾ ਟਿਕਟ ਦੇ ਕੇ ਪਾਰਲੀਮੈਂਟ ਦੀ ਤੇ ਇਹਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਵੇ। ਹਾਂਜੀ। ਅੱਜ ਇਹ ਨੌਕਰੀ ਵਾਸਤੇ ਆਇਆ ਏ, ਕੱਲ੍ਹ ਨੂੰ ਇਹ ਕਿਉਂ ਨਾ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ ਨੌਕਰੀ ਦੇਵੇ। ਤਾਂ ਉਹਨਾਂ ਨੇ ਸੰਤ ਫਤਿਹ ਸਿੰਘ ਦੇ ਕੋਲ ਸਿਫਾਰਿਸ਼ ਕੀਤੀ ਕਿ ਇਸ ਮੁੰਡੇ ਨੌਜਵਾਨ ਨੂੰ ਟਿਕਟ ਦਿਓ, ਇਹ ਪਾਰਲੀਮੈਂਟ 'ਚ ਜਾ ਕੇ ਸਿੱਖੀ ਦੀ ਗੱਲ ਕਰੂਗਾ। ਅੱਛਾ। ਇਹ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ। ਇਹ ਪੜ੍ਹਿਆ ਲਿਖਿਆ ਨੌਜਵਾਨ ਹੈ ਤੇ ਪੰਜਾਬ ਦੇ ਡਿਵੈਲਪਮੈਂਟ ਦੀ ਗੱਲ ਕਰੇਗਾ, ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਏਗਾ। ਤਾਂ ਜਦੋਂ ਟਿਕਟਾਂ ਦੀ ਵੰਡ ਹੋਈ ਤਾਂ ਪਹਿਲੀ ਵਾਰ ਬਠਿੰਡੇ ਤੋਂ ਸਰਦਾਰ ਬੂਟਾ ਸਿੰਘ ਜੀ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਗਈ। ਔਰ ਸਰਦਾਰ ਬੂਟਾ ਸਿੰਘ ਛੋਟੀ ਉਮਰ ਦੇ ਵਿੱਚ ਹੀ ਕੇਂਦਰ ਸਰਕਾਰ ਦੇ ਵਿੱਚ ਡਿਪਟੀ ਮਿਨਿਸਟਰ ਬਣ ਗਏ, ਡਿਪਟੀ ਰੇਲਵੇ ਮਿਨਿਸਟਰ ਬਣ ਗਏ। ਔਰ ਉਹਨਾਂ ਨੇ ਆਪਣੀ ਲਿਆਕਤ ਦਾ ਇੰਨਾ ਵੱਡਾ ਪ੍ਰਗਟਾਵਾ ਕੀਤਾ ਕਿ ਉਹ ਦਿਨੋਂ ਦਿਨ ਤਰੱਕੀ ਕਰਦੇ ਗਏ ਆਪਣੀ ਲਿਆਕਤ ਦੇ ਨਾਲ, ਆਪਣੀ ਪੜ੍ਹਾਈ ਦੇ ਨਾਲ ਲੋਕਾਂ ਦਾ ਮਨ ਜਿੱਤਦੇ ਗਏ। ਤੇ ਸਮੇਂ-ਸਮੇਂ ਤੇ ਤਰੱਕੀਆਂ ਕਰਦੇ ਕਰਦੇ ਸਰਦਾਰ ਬੂਟਾ ਸਿੰਘ ਜੀ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਬਣ ਗਏ। ਔਰ ਗ੍ਰਹਿ ਮੰਤਰੀ ਵੀ ਐਸੇ ਸਫਲ ਗ੍ਰਹਿ ਮੰਤਰੀ ਸੀ ਕਿ ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਗਿਆ। ਪਰ ਮੈਨੂੰ ਰਾਜਾ ਵੜਿੰਗ ਦੀ ਮੂਰਖਤਾ ਤੇ ਹਾਸਾ ਆਉਂਦਾ ਹੈ ਕਿ ਜਿਹੜਾ ਬੰਦਾ ਆਮ ਆਦਮੀ ਪਾਰਟੀ ਦੀ ਕਠਪੁਤਲੀ ਬਣ ਕੇ ਨੱਚਦਾ ਹੋਵੇ ਕਿ ਮੇਰੇ ਤੇ ਕੋਈ ਕੇਸ ਨਾ ਬਣ ਜਾਵੇ, ਜਿਹੜਾ ਸਰਕਾਰ ਨੇ ਮੇਰੀਆਂ ਫਾਈਲਾਂ ਕੱਢੀਆਂ ਨੇ ਕਿ ਬੱਸਾਂ ਦੀਆਂ ਬਾਡੀਆਂ ਦੇ ਵਿੱਚ ਰਾਜੇ ਵੜਿੰਗ ਨੇ ਵੱਡੇ ਪੱਧਰ ਤੇ ਕਰਪਸ਼ਨ ਕੀਤੀ ਏ, ਮੈਂ ਨਹੀਂ ਕਹਿੰਦਾ, ਮੌਕੇ ਤੇ ਮੌਜੂਦ ਲੋਕ ਕਹਿੰਦੇ, ਔਰ ਸਰਦਾਰ ਮਨਪ੍ਰੀਤ ਬਾਦਲ ਨੇ ਵੀ ਐਲੀਗੇਸ਼ਨ ਲਾਇਆ ਸੀ ਕਿ ਮੈਂ ਰਾਜੇ ਵੜਿੰਗ ਵਾਂਗੂ 1:30 ਵਜੇ ਰਾਤ ਟੋਪੀ ਪਾ ਕੇ ਭਗਵੰਤ ਮਾਨ ਦੇ ਪੈਰਾਂ ਵਿੱਚ ਨਹੀਂ ਬੈਠਾਂਗਾ। ਲੇਕਿਨ ਰਾਜੇ ਵੜਿੰਗ ਦੀ ਭਗਵੰਤ ਮਾਨ ਦੇ ਨਾਲ ਜੋ ਸਾਂਝ ਆ, ਉਹ ਜੱਗ ਜ਼ਾਹਰ ਆ ਕਿ ਰਾਜਾ ਵੜਿੰਗ ਕਾਂਗਰਸ ਦਾ ਨੁਕਸਾਨ ਕਰਕੇ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਜੋ ਜਿਮਨੀ ਚੋਣ ਹੋ ਰਹੀ ਆ, ਉਹ ਸਿੱਧੇ ਅਸਿੱਧੇ ਤੌਰ ਤੇ ਭਗਵੰਤ ਮਾਨ ਦੀ ਪਾਰਟੀ ਦੇ ਉਮੀਦਵਾਰ ਦੀ ਮਦਦ ਕਰਨੀ ਚਾਹੁੰਦਾ ਹੈ। ਉਹ ਤਾਂ ਕਰਕੇ ਮਜ਼ਹਬੀ ਸਿੱਖਾਂ ਦੇ ਖਿਲਾਫ, ਦਲਿਤ ਸਮਾਜ ਦੇ ਖਿਲਾਫ ਉਹ ਬੋਲਿਆ ਏ ਕਿ ਤਾਂ ਕਿ ਜਿਹੜੀਆਂ 11 ਤਰੀਕ ਨੂੰ ਵੋਟਾਂ ਪੈਣੀਆਂ ਨੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ, ਉਹ ਐਸਸੀ ਵੋਟ, ਦਲਿਤ ਸਮਾਜ ਦੇ ਲੋਕ ਕਾਂਗਰਸ ਨੂੰ ਵੋਟ ਨਾ ਪਾਉਣ ਤੇ ਸਰਕਾਰ ਦੇ ਉਮੀਦਵਾਰ ਨੂੰ ਪਾਉਣ। ਇਹ ਰਾਜੇ ਵੜਿੰਗ ਦੀ ਇਹ ਸਿਆਸਤ ਆ ਕਿ ਜਿਹੜਾ ਆਪਣੇ ਆਪ ਨੂੰ ਬਚਾਉਣ ਲਈ ਆਪ ਕਾਂਗਰਸ ਪਾਰਟੀ ਨੂੰ ਵੀ ਦਾਅ ਤੇ ਲਾ ਦਿੱਤਾ ਹੈ। ਮੈਨੂੰ ਤਰ੍ਹਾਂ ਤਰ੍ਹਾਂ ਦੇ ਲੋਕਾਂ ਤੋਂ, ਜਦੋਂ ਮੈਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਚੋਣ ਪ੍ਰਚਾਰ ਲਈ ਪਿੰਡਾਂ ਦੇ ਵਿੱਚ ਜਾਂਦਾ ਵਾਂ ਤੇ ਲੋਕ ਦੱਸਦੇ ਨੇ ਕਿ ਦੋ ਵੱਡੇ ਲੀਡਰਾਂ ਨੇ, ਪੰਜਾਬ ਕਾਂਗਰਸ ਦੇ ਦੋ ਵੱਡੇ ਲੀਡਰਾਂ ਨੇ ਸਮਝੌਤਾ ਕੀਤਾ ਭਗਵੰਤ ਮਾਨ ਦੇ ਨਾਲ ਔਰ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਜਿਹੜੇ ਲੋਕ ਹਲਕੇ ਦੇ ਵਿੱਚ ਕੰਮ ਕਰਦੇ ਸੀ, ਜਿਹੜੇ ਦੇਸ਼ ਭਗਤ ਪਰਿਵਾਰਾਂ ਨਾਲ ਸੰਬੰਧ ਰੱਖਦੇ ਸੀ, ਜਿਹੜੇ ਲੋਕ ਕਾਂਗਰਸ ਦੇ ਨਾਲ 50-50 ਸਾਲ ਤੋਂ ਜੁੜੇ ਸੀ ਔਰ ਜਿਹੜੇ ਲੋਕ ਕਾਂਗਰਸ ਦੀ ਖਾਤਰ ਲੜਨ ਲਈ ਹਮੇਸ਼ਾ ਤਿਆਰ ਰਹਿੰਦੇ ਸੀ, ਜਿਹੜੇ ਸਟਰੋਂਗ ਇਲਾਕੇ ਦੇ ਵਿੱਚ ਕੈਂਡੀਡੇਟ ਸੀ, ਉਹਨਾਂ ਨੂੰ ਇਹਨਾਂ ਦੋ ਲੀਡਰਾਂ ਨੇ ਇਗਨੋਰ ਕਰਕੇ ਤੇ ਇੱਕ ਇੰਟਰਨੈਸ਼ਨਲ ਸਮਗਲਰ ਦੇ ਪਰਿਵਾਰ ਦੇ ਮੁੰਡੇ ਨੂੰ ਟਿਕਟ ਦੇ ਦਿੱਤੀ, ਜਿਸ ਦੀ ਨਾ ਕੋਈ ਕਾਂਗਰਸ ਨੂੰ ਦੇਣ ਔਰ ਨਾ ਸਮਾਜ ਨੂੰ ਦੇਣ, ਨਾ ਵਿਧਾਨ ਸਭਾ ਹਲਕਾ ਤਰਨਤਾਰਨ ਨੂੰ ਕੋਈ ਦੇਣ। ਤੇ ਇਹ ਤੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਲਈ ਤੇ ਕਾਂਗਰਸ ਦਾ ਭੱਠਾ ਬਿਠਾਉਣ ਲਈ ਇਹ ਰਾਜੇ ਵੜਿੰਗ ਨੇ ਜਾਣ ਬੁੱਝ ਕੇ ਦਲਿਤ ਸਮਾਜ ਦੇ ਖਿਲਾਫ, ਸਰਦਾਰ ਬੂਟਾ ਸਿੰਘ ਦੇ ਖਿਲਾਫ ਜਾਣ ਬੁੱਝ ਕੇ ਇਹ ਬੋਲਿਆ ਏ, ਤਾਂ ਕਿ ਕਾਂਗਰਸ ਪਾਰਟੀ ਨੂੰ ਜਿਹੜੀ ਐਸਸੀ ਵੋਟ ਆ ਉਹ ਨਾ ਪਵੇ ਤੇ ਉਹਦਾ ਰੁਝਾਨ ਸਰਕਾਰ ਵਾਲੇ ਪਾਸੇ ਹੋ ਜਾਵੇ ਤੇ ਕਾਂਗਰਸ ਦਾ ਉਮੀਦਵਾਰ ਬੁਰੀ ਤਰ੍ਹਾਂ ਹਾਰ ਜਾਵੇ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤ ਜਾਵੇ ਤੇ ਉਹ ਜਿੱਤਣ ਦੇ ਨਾਲ ਭਗਵੰਤ ਮਾਨ ਹੋਣੀ ਸਾਡੇ ਤੇ ਖੁਸ਼ ਹੋ ਜਾਣਗੇ ਔਰ ਸਾਡੇ ਤੇ ਕਦੇ ਵੀ ਸਾਡੀਆਂ ਫਾਈਲਾਂ ਨਹੀਂ ਖੋਲ੍ਹਣਗੇ।
ਬਿਲਕੁਲ ਜੀ, ਬਾਸਰਕੇ ਸਾਹਿਬ, ਦੋ ਗੱਲਾਂ ਕਰਦੇ ਆ, ਜਿਸ ਤਰ੍ਹਾਂ ਕਿ ਰਾਜਾ ਵੜਿੰਗ ਨੇ ਹੁਣ ਮਾਫੀ ਵੀ ਮੰਗ ਲਈ ਆ, ਹੈਂ। ਦੂਸਰਾ, ਤੁਹਾਡੇ ਨਾਲ ਬੂਟਾ ਸਿੰਘ ਗ੍ਰਹਿ ਮੰਤਰੀ ਜੀ ਦੇ ਕਿੰਨੇ ਕੁ ਵਧੀਆ ਸੰਬੰਧ ਸੀ?
ਸਰਦਾਰ ਬੂਟਾ ਸਿੰਘ ਜਿੱਥੇ ਇੱਕ ਦੇਸ਼ ਭਗਤ ਸੀ, ਜਿੱਥੇ ਉਹ ਦੇਸ਼ ਦੀ ਡਿਵੈਲਪਮੈਂਟ ਲਈ ਬਹੁਤ ਮਿਹਨਤ ਕਰਦੇ ਸੀ, ਉੱਥੇ ਉਹ ਧਾਰਮਿਕ ਤੌਰ ਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵੱਡਾ ਭਰੋਸਾ ਰੱਖਦੇ ਸੀ। ਔਰ ਮੈਂ ਜਦੋਂ ਵੀ ਕਦੇ ਉਹਨਾਂ ਦੇ ਨਾਲ ਧਾਰਮਿਕ ਸਥਾਨਾਂ ਤੇ ਜਾਣ ਦਾ ਮੌਕਾ ਮਿਲਿਆ, ਧਾਰਮਿਕ ਦੀਵਾਨਾਂ ਦੇ ਵਿੱਚ ਸਰਦਾਰ ਬੂਟਾ ਸਿੰਘ ਜੀ ਨੂੰ ਬੋਲਣ ਦਾ ਮੌਕਾ ਮਿਲਦਾ ਰਿਹਾ, ਤਾਂ ਉਹ ਐਵੇਂ ਲੱਗਦਾ ਹੁੰਦਾ ਸੀ ਕਿ ਕੋਈ ਲੀਡਰ ਨਹੀਂ ਬੋਲ ਰਿਹਾ, ਕੋਈ ਪ੍ਰਸਿੱਧ ਕਥਾਵਾਚਕ ਕਥਾ ਕਰ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਦੇ ਬਾਰੇ ਉਹਨਾਂ ਨੂੰ ਬਹੁਤ ਵੱਡਾ ਗਿਆਨ ਸੀ ਔਰ ਹਮੇਸ਼ਾ ਗੱਲ ਕਰਨ ਦੇ ਨਾਲ, ਹਮੇਸ਼ਾ ਗੱਲ ਗੱਲ ਤੇ ਉਹ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਬੋਲ ਕੇ ਉਹ ਹਮੇਸ਼ਾ ਗੱਲ ਕਰਦੇ ਸੀ। ਉਹ ਗੁਰੂ ਤੇ ਬਹੁਤ ਵੱਡਾ ਭਰੋਸਾ ਰੱਖਦੇ ਸੀ। ਉਹ ਬਾਬਾ ਜੀਵਨ ਸਿੰਘ ਦੇ ਵਾਰਸ ਸੀ। ਉਹ ਬਾਬਾ ਜੀਵਨ ਸਿੰਘ ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚਾਂਦਨੀ ਚੌਂਕ ਦਿੱਲੀ ਤੋਂ ਲਿਆ ਕੇ ਅਨੰਦਪੁਰ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ ਸੀ। ਇਹ ਰਾਜੇ ਵੜਿੰਗ ਹੋਣੀ ਤਾਂ ਸਰਦਾਰ ਬੂਟਾ ਸਿੰਘ ਦੀ ਜੁੱਤੀ ਦੇ ਬਰਾਬਰ ਵੀ ਨਹੀਂ ਗੇ। ਇਹਨਾਂ ਨੂੰ ਆਪਣੀ ਜ਼ਬਾਨ ਤੇ ਲਗਾਮ ਦੇ ਕੇ ਰੱਖਣੀ ਚਾਹੀਦੀ ਆ ਕਿ ਦਲਿਤ ਸਮਾਜ ਦੇ ਖਿਲਾਫ ਜੇ ਕੋਈ ਬੋਲੇਗਾ ਤੇ ਪੰਜਾਬ ਦੇ ਲੋਕ, ਸਮੁੱਚੇ ਪੰਜਾਬ ਦੇ ਲੋਕ, ਸਮੁੱਚੀ ਸਿੱਖ ਕੌਮ ਇਹਨਾਂ ਦੇ ਮੂੰਹ ਤੇ ਥੱਪੜ ਮਾਰੇਗੀ।
ਬਿਲਕੁਲ ਜੀ। ਬਾਸਰਕੇ ਸਾਹਿਬ, ਹੁਣ ਅਸੀਂ ਗੱਲ ਕਰ ਰਹੇ ਹਾਂ ਵਿਧਾਨ ਸਭਾ ਹਲਕਾ ਅਜਨਾਲਾ, ਤਰਨਤਾਰਨ ਦੇ ਵਿੱਚ ਜੋ ਬਾਈ ਇਲੈਕਸ਼ਨ ਚੱਲ ਰਹੀ ਆ, ਇਹਦੇ ਵਿੱਚ ਕਿਹਦੀ ਸਥਿਤੀ ਜਿਹੜੀ ਆ ਡਾਵਾਂਡੋਲ ਆ ਤੇ ਕਿਹਦੀ ਜੇ ਅਪ ਜਾ ਰਹੀ ਆ?
ਦੇਖੋ, ਚਾਰ ਕੋਨਾ ਮੁਕਾਬਲਾ ਵਿਧਾਨ ਸਭਾ ਹਲਕਾ ਜਿਮਨੀ ਚੋਣ ਜਿਹੜੀ ਤਰਨਤਾਰਨ ਦੀ ਹੋ ਰਹੀ ਆ, ਚਾਰ ਕੋਨਾ ਮੁਕਾਬਲਾ ਹੈ।
ਹਾਂਜੀ।
ਲੇਕਿਨ ਸਮਾਂ ਆਉਣ ਤੇ ਪਤਾ ਲੱਗੇਗਾ, ਅਜੇ ਸਭ ਮੁਕਾਬਲੇ ਦੇ ਵਿੱਚ ਨੇ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਪਹਿਲੀ ਵਾਰ ਪੇਂਡੂ ਖੇਤਰ ਦੇ ਵਿੱਚ ਇਲੈਕਸ਼ਨ ਲੜ ਰਹੀ ਆ, ਜਿਹੜਾ ਕਿ ਪਿੰਡਾਂ ਦੇ ਵਿੱਚ ਪਹਿਲਾਂ ਕਦੇ ਪਿੰਡਾਂ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦਾ ਨਾਂ ਵੀ ਨਹੀਂ ਸੀ ਲੈਂਦੇ।
ਹਾਂਜੀ।
ਅੱਜ ਹਾਲਾਤ ਇਹ ਨੇ ਕਿ ਹਰ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਥਾਂ ਥਾਂ ਤੇ ਚਰਚਾ ਹੈ, ਪਿੰਡਾਂ 'ਚ ਸੱਥਾਂ ਤੇ ਚਰਚਾ ਹੈ। ਲੋਕ ਇਹ ਗੱਲ ਕਹਿੰਦੇ ਨੇ ਕਿ ਕਾਂਗਰਸ ਨੂੰ ਵੀ ਮੌਕੇ ਦਿੱਤੇ, ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਵੀ ਮੌਕੇ ਦਿੱਤੇ, ਆਮ ਆਦਮੀ ਨੂੰ ਵੀ ਮੌਕੇ ਦਿੱਤੇ, ਲੇਕਿਨ ਹੁਣ ਇੱਕ ਵਾਰ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਵੀ ਦੇਣਾ ਚਾਹੀਦਾ ਹੈ। ਔਰ ਪਿੰਡਾਂ ਦੇ ਵਿੱਚ ਅੱਗੇ ਜਿੱਥੇ ਕੋਈ ਭਾਰਤੀ ਜਨਤਾ ਪਾਰਟੀ ਦਾ ਨਾਂ ਨਹੀਂ ਸੀ ਲੈਂਦਾ, ਹੁਣ ਅੱਜ ਹਰ ਪਿੰਡਾਂ ਦੇ ਵਿੱਚ ਪਾਰਟੀ ਦੇ ਵਰਕਰ ਪੈਦਾ ਹੋ ਗਏ ਨੇ, ਪਾਰਟੀ ਦੇ ਸਪੋਰਟਰ ਪੈਦਾ ਹੋ ਗਏ ਨੇ, ਪਾਰਟੀ ਦੇ ਤੜਾਤੜ ਵੋਟਰ ਪੈਦਾ ਹੋ ਰਹੇ ਨੇ। ਲੇਕਿਨ ਭਾਰਤੀ ਜਨਤਾ ਪਾਰਟੀ ਨੇ ਇਸ ਚੋਣ ਦੇ ਦੌਰਾਨ ਸਾਰੇ ਪਿੰਡਾਂ ਦੇ ਵਿੱਚ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਲਈਆਂ ਨੇ। ਔਰ ਤੁਸੀਂ ਦੇਖਿਓ ਕਿ ਜਦੋਂ 2027 ਦੀ ਇਲੈਕਸ਼ਨ ਆਈ ਤਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਇੱਕ ਐਸੀ ਲਹਿਰ ਚੱਲੇਗੀ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵਿਧਾਨ ਸਭਾ ਚੋਣਾਂ ਦੇ ਦੌਰਾਨ 92 ਐਮਐਲਏ ਜਿਤਾ ਦਿੱਤੇ ਸੀ, ਇਸੇ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਦੇ 100 ਤੋਂ ਵੱਧ ਐਮਐਲਏ ਪੰਜਾਬ ਦੇ ਲੋਕ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਗੇ। ਇਹ ਮੇਰਾ ਅੰਦਾਜ਼ਾ ਇਹ ਲਹਿਰ ਤੋਂ ਆ, ਜਿਹੜੀਆਂ ਲਹਿਰਾਂ ਚੱਲ ਰਹੀਆਂ ਨੇ ਅੱਜ ਪਿੰਡਾਂ ਦੇ ਵਿੱਚ। ਭਾਰਤੀ ਜਨਤਾ ਪਾਰਟੀ ਦੀ ਲਹਿਰ ਐਸੀ ਲਹਿਰ ਆ ਜਿਹੜੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਕੰਮਾਂ ਨੂੰ ਯਾਦ ਕਰਦੇ ਨੇ, ਜਿਹੜੇ ਕਿ ਭਾਰਤ ਦਾ ਦੁਨੀਆ ਦੇ ਨਕਸ਼ੇ ਦੇ ਵਿੱਚ ਭਾਰਤ ਦਾ ਨਾਂ ਰੋਸ਼ਨ ਕੀਤਾ ਏ ਤਾਂ ਉਹ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਕੀਤਾ ਏ। ਤੇ ਪਿੰਡ-ਪਿੰਡ ਦੇ ਵਿੱਚ ਉਹਨਾਂ ਦੇ ਕੀਤੇ ਵਿਕਾਸ ਦੇ ਕੰਮਾਂ ਦੀ ਅੱਜ ਚਰਚਾ ਹੋ ਰਹੀ ਹੈ। ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਦੁਕਾਨਦਾਰ ਹੈ, ਅੱਜ ਥਾਂ ਥਾਂ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਦੀ ਸ਼ਲਾਘਾ।
ਬਿਲਕੁਲ। ਬਾਕੀ ਸਾਹਿਬ, ਇਹ ਬਾਈ ਇਲੈਕਸ਼ਨ ਦੇ ਵਿੱਚ ਆਪਣੇ ਬੀਜੇਪੀ ਦੇ ਉਮੀਦਵਾਰ ਦੀ ਕਿੰਨੀ ਕੁ ਸਥਿਤੀ ਕਾਮਯਾਬ ਹੈ, ਕਿੰਨੀ ਕੁ ਸਟਰੋਂਗ ਚੱਲ ਰਹੀ ਆ?
ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸਰਦਾਰ ਹਰਜੀਤ ਸਿੰਘ ਸੰਧੂ ਪੂਰੇ ਮੁਕਾਬਲੇ ਦੇ ਵਿੱਚ ਚੱਲ ਰਿਹਾ ਹੈ, ਪੂਰੇ ਮੁਕਾਬਲੇ ਦੇ ਵਿੱਚ ਚੱਲ ਰਿਹਾ ਹੈ। ਔਰ ਜਿੱਥੇ ਮੁਕਾਬਲੇ ਵਿੱਚ ਚੱਲ ਰਿਹਾ ਹੈ, ਉੱਥੇ ਭਾਰਤੀ ਜਨਤਾ ਪਾਰਟੀ ਪਿੰਡਾਂ ਦੇ ਵਿੱਚ ਜਿਹੜੀ ਲਹਿਰ ਚੱਲ ਰਹੀ ਆ, ਉਹਦੇ ਤੋਂ ਇਹ ਸਾਬਤ ਹੁੰਦਾ ਹੈ ਕਿ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੀ ਨਾਂ ਤੇ ਭਾਰਤੀ ਜਨਤਾ ਪਾਰਟੀ ਦੀ ਇੱਕ ਐਸੀ ਲਹਿਰ ਚੱਲੇਗੀ, ਜਿਹਦੇ ਵਿੱਚ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਇਕੱਲਿਆਂ ਸਰਕਾਰ ਬਣੇਗੀ ਔਰ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਹੋਵੇਗਾ।
ਠੀਕ ਹੈ ਜੀ, ਠੀਕ ਹੈ ਬਾਸਰਕੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਸਰਦਾਰ ਜਸਵਿੰਦਰ ਸਿੰਘ ਸੰਧੂ ਜੀ ਤੇ Wattan Di Mitti CHANNEL ਦਾ ਬਹੁਤ ਬਹੁਤ ਧੰਨਵਾਦ।